ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਸੱਤ ਸੌ ਚੌਂਹਠ ਤੋਂ ਲੈ ਕੇ ਸੱਤ ਸੌ ਪੈਂਹਠ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਰਾਗ ਸੂਹੀ ਮਹੱਲਾ ਪਹਿਲਾ, ਸ਼ੰਤ ਘਰ ਦੂਜਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਮ ਘਰ ਸਾਜਨ ਆਏ, ਸਾਚੈ ਮੇਲ ਮਿਲਾਏ। ਸਹਿਜ ਮਿਲਾਏ ਹਰ ਮਨ ਪਾਏ, ਪੰਚ ਮਿਲੇ ਸੁਖ ਪਾਇਆ। ਸਾਈ ਵਸਤ ਪ੍ਰਾਪਤ ਹੋਈ, ਜਿਸ ਸੇਤੀ ਮਨ ਲਾਇਆ। ਵਾਹਿਗੁਰੂ ਜੀ। ਬੜੀ ਪਿਆਰੀ ਬਾਣੀ ਆ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਪਰਮੇਸ਼ਰ ਮੇਰੇ ਘਰ ਦੇ ਹਿਰਦੇ ਘਰ ਦੇ ਵਿੱਚ ਪ੍ਰਗਟ ਹੋ ਗਏ ਨੇ। ਉਹ ਜੋ ਪਰਮੇਸ਼ਰ ਨੇ ਆਪ ਹੀ ਮੇਰੇ ਹਿਰਦੇ ਘਰ ਵਿੱਚ ਆਉਣਾ ਕੀਤਾ ਹੈ, ਆਪੇ ਹੀ ਸੱਚੇ ਨੇ ਮੇਰੇ ਨਾਲ ਮੇਲ ਮਿਲਾਪ ਕੀਤਾ ਹੈ। ਸੱਚੇ ਨੇ ਪਹਿਲਾਂ ਆਤਮਿਕ ਅਡੋਲਤਾ ਬਖਸ਼ੀ ਜੀਵ ਨੂੰ, ਤੇ ਜੀਵ ਪਰਮੇਸ਼ਰ ਨੂੰ ਭਾ ਗਿਆ। ਤੇ ਜਿਹੜੇ ਜੀਵ ਦੇ ਪੰਜੇ ਗਿਆਨ ਇੰਦਰੇ ਨੇ, ਹੁਣ ਉਹ ਪਰਮੇਸ਼ਰ ਦੇ ਪ੍ਰੇਮ ਵਿੱਚ ਜੁੜ ਗਏ। ਇਸ ਕਰਕੇ ਜੀਵ ਨੂੰ ਹੁਣ ਆਨੰਦ ਮਿਲ ਰਿਹਾ ਹੈ। ਸਾਈ ਵਸਤ ਪ੍ਰਾਪਤ ਹੋਈ, ਜੋ ਪਰਮੇਸ਼ਰ ਦੇ ਨਾਮ ਦੀ ਦਾਤ ਜੀਵ ਪ੍ਰਾਪਤ ਕਰਨੀ ਚਾਹੁੰਦਾ ਸੀ, ਮਨ ਲੋਚਦਾ ਸੀ, ਜੀਵ ਨੂੰ ਉਹ ਦਾਤ ਪਰਮੇਸ਼ਰ ਵੱਲੋਂ ਨਾਮ ਦੀ ਮਿਲ ਗਈ ਹੈ। ਅਨ ਦਿਨ ਮੇਲ ਪਿਆ ਮਨ ਮਾਨਿਆ, ਘਰ ਮੰਦਰ ਸੋਹਾਏ। ਹੁਣ ਜੀਵ ਦਾ ਪ੍ਰੇਮ ਪਰਮੇਸ਼ਰ ਦੇ ਚਰਨਾਂ ਨਾਲ ਪੈ ਗਿਆ। ਜੀਵ ਹਮੇਸ਼ਾ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗਿਆ ਰਹਿੰਦਾ, ਉਹਦਾ ਮਨ ਪਰਮੇਸ਼ਰ ਤੇ ਪਤੀਜ ਗਿਆ, ਹੁਣ ਉਹਦਾ ਹਿਰਦਾ ਘਰ ਸੋਹਣਾ ਬਣ ਗਿਆ। ਪੰਚ ਸ਼ਬਦ ਧੁਨ ਅਨਹਦ ਵਾਜੇ, ਹਮ ਘਰ ਸਾਜਨ ਆਏ। ਜਿਸ ਦੇ ਹਿਰਦੇ ਘਰ ਵਿੱਚ ਪਰਮੇਸ਼ਰ ਪ੍ਰਗਟ ਹੋ ਜਾਂਦੇ ਨੇ, ਉਹਦੇ ਹਿਰਦੇ ਦੇ ਵਿੱਚ ਉਹਨੂੰ ਇਸ ਤਰ੍ਹਾਂ ਆਨੰਦਮਈ ਰਸਮਈ ਆਵਾਜ਼ ਆਉਂਦੀ ਹੈ, ਜਿਸ ਤਰ੍ਹਾਂ ਕੋਈ ਪੰਜ ਸੰਗੀਤਿਕ ਜਿਹੜੇ ਸਾਜ਼ ਨੇ ਇਕੱਠੇ ਕੋਈ ਸੋਹਣੀ ਸੁਰੀਲੀ ਆਵਾਜ਼ ਕੱਢ ਰਹੇ ਹੁੰਦੇ ਨੇ। ਆਵੋ ਮੀਤ ਪਿਆਰੇ, ਮੰਗਲ ਗਾਵੋ ਨਾਰੇ। ਕਹਿੰਦੇ ਹੇ ਪਰਮੇਸ਼ਰ ਜੀ, ਤੁਸੀਂ ਹੁਣ ਮੇਰੇ ਹਿਰਦੇ ਘਰ ਵਿੱਚ ਸਦਾ ਹੀ ਵਸੇ ਰਹਿਣਾ। ਹੇ ਮੇਰੀ ਗਿਆਨ ਇੰਦਰੀਓ, ਪਰਮੇਸ਼ਰ ਦੀ ਸਿਫਤ ਸਲਾਹ ਦਾ ਗੀਤ ਗਾਓ।
ਸੱਚ ਮੰਗਲ ਗਾਵੋ ਤਾ ਪ੍ਰਭ ਪਾਵੋ, ਸੋਹਿਲੜਾ ਜੁਗ ਚਾਰੇ। ਜੇ ਕਹਿੰਦੇ ਪਰਮੇਸ਼ਰ ਦੀ ਸਿਫਤ ਸਲਾਹ ਕਰਦੇ ਆ, ਪਰਮੇਸ਼ਰ ਦੇ ਗੁਣ ਗਾਉਂਦੇ ਆ, ਤਾਂ ਪਰਮੇਸ਼ਰ ਨੂੰ ਚੰਗੇ ਲੱਗਦੇ ਆ, ਫਿਰ ਉਹ ਜੀਵ ਸਾਰੇ ਯੁੱਗਾਂ ਦੇ ਵਿੱਚ ਹੀ ਸੁੱਖ ਮਾਣਦਾ। ਆਪਣੇ ਘਰ ਆਇਆ ਥਾਨ ਸੁਹਾਇਆ, ਕਾਰਜ ਸ਼ਬਦ ਸਵਾਰੇ। ਜਦੋਂ ਕਹਿੰਦੇ ਪਰਮੇਸ਼ਰ ਜੀਵ ਦੇ ਹਿਰਦੇ ਘਰ ਵਿੱਚ ਆ ਗਿਆ, ਉਹਦਾ ਹਿਰਦਾ ਘਰ ਸੋਹਣਾ ਬਣ ਗਿਆ। ਗੁਰੂ ਦੇ ਸ਼ਬਦ ਨੇ ਜੀਵ ਦੇ ਸਾਰੇ ਕਾਰਜ ਸਵਾਰ ਦਿੱਤੇ। ਗਿਆਨ ਮਹਾਰਸ ਨੇਤਰੀ ਅੰਜਨ ਤ੍ਰਿਭੁਵਨ ਰੂਪ ਦਿਖਾਇਆ। ਸਖੀ ਮਿਲੋ ਰਸ ਮੰਗਲ ਗਾਵੋ, ਹਮ ਘਰ ਸਾਜਨ ਆਇਆ। ਕਹਿੰਦੇ ਜੋ ਗੁਰੂ ਨੇ ਗਿਆਨ ਦਾ ਕਹਿੰਦੇ ਸੁਰਮਾ ਮੇਰੀਆਂ ਅੱਖਾਂ 'ਚ ਪਾ ਦਿੱਤਾ, ਉਹਦੇ ਨਾਲ ਮੈਂ ਤਿੰਨਾਂ ਭਵਨਾਂ ਵਿੱਚ ਵਸਦੇ ਪਰਮੇਸ਼ਰ ਨੂੰ ਦੇਖ ਲਿਆ। ਗੁਰੂ ਨੇ ਇਹ ਕਿਰਪਾ ਕੀਤੀ ਕਿ ਇਸ ਤਰ੍ਹਾਂ ਦਾ ਗਿਆਨ ਦਿੱਤਾ ਜਿਸ ਦੇ ਰਾਹੀਂ ਮੈਂ ਤਿੰਨਾਂ ਭਵਨਾਂ ਵਿੱਚ ਵਸਦੇ ਪਰਮੇਸ਼ਰ ਨੂੰ ਦੇਖ ਲਿਆ। ਕਹਿੰਦੇ ਹੇ ਮੇਰੀ ਗਿਆਨ ਇੰਦਰੀਓ, ਪਰਮੇਸ਼ਰ ਦੀ ਸਿਫਤ ਸਲਾਹ ਦੇ ਗੀਤ ਗਾਓ, ਪਰਮੇਸ਼ਰ ਮੇਰੇ ਹਿਰਦੇ ਘਰ ਵਿੱਚ ਆ ਵਸਿਆ। ਮਨ ਤਨ ਅੰਮ੍ਰਿਤ ਭਿੰਨਾ, ਅੰਤਰ ਪ੍ਰੇਮ ਰਤਨਾ। ਹੁਣ ਜਦੋਂ ਪਰਮੇਸ਼ਰ ਹਿਰਦੇ ਘਰ ਵਿੱਚ ਆ ਗਿਆ ਤਾਂ ਮਨ ਤੇ ਹਿਰਦਾ ਅੰਮ੍ਰਿਤ ਰੂਪੀ ਨਾਮ ਜਲ ਦੇ ਨਾਲ ਭਿੱਜ ਗਿਆ। ਜੀਵ ਦੇ ਅੰਦਰ ਪਰਮੇਸ਼ਰ ਦਾ ਪ੍ਰੇਮ ਰਤਨ ਨਾਮ ਜਾਗ ਗਿਆ। ਪ੍ਰੇਮ ਰੂਪੀ ਰਤਨ ਜਿਹੜਾ ਨਾਮ ਆ, ਉਹ ਅੰਦਰ ਆ ਗਿਆ, ਪ੍ਰਤੱਖ ਹੋ ਗਿਆ। ਅੰਤਰ ਰਤਨ ਪਦਾਰਥ ਮੇਰੈ, ਪਰਮ ਤਤ ਵਿਚਾਰੋ। ਜੰਤ ਪੇਖ ਤੂੰ ਸਫਲਿਓ ਦਾਤਾ, ਸਿਰ ਸਿਰ ਦੇਵਨ ਹਾਰੋ। ਕਹਿੰਦੇ ਉਹ ਪਰਮੇਸ਼ਰ ਦਾ ਜਿਹੜਾ ਨਾਮ ਰੂਪੀ ਰਤਨ ਆ, ਉਹ ਮੇਰੇ ਹਿਰਦੇ ਘਰ ਵਿੱਚ ਵਸਣ ਲੱਗ ਗਿਆ। ਮੇਰੇ ਹਿਰਦੇ ਘਰ ਵਿੱਚ ਪਰਮੇਸ਼ਰ ਪ੍ਰਤੱਖ ਹੋ ਗਿਆ। ਕਹਿੰਦੇ ਹੇ ਪਰਮੇਸ਼ਰ ਜੀ, ਅਸੀਂ ਤੇਰੇ ਅੱਗੇ ਮੰਗਤੇ ਆ, ਕਹਿੰਦੇ ਤੇਰੇ ਜੰਤ ਭਿਖਾਰੀ ਆਂ, ਤੂੰ ਸਾਰਿਆਂ ਨੂੰ ਦੇਣ ਵਾਲਾ ਦਾਤਾ ਹੈ। ਹਰ ਇੱਕ ਸਿਰ ਤੇ ਉੱਪਰ ਤੂੰ ਰਾਖਾ ਹੈ, ਹਰ ਇੱਕ ਜੀਅ ਤੱਕ ਤੂੰ ਰਿਜ਼ਕ ਪਹੁੰਚਾਉਂਦਾ ਹੈ। ਤੂੰ ਜਾਨ ਗਿਆਨੀ ਅੰਤਰਜਾਮੀ, ਆਪੇ ਕਾਰਨ ਕੀਨਾ। ਸੁਨੋ ਸਖੀ ਮਨ ਮੋਹਨ ਮੋਹਿਆ, ਤਨ ਮਨ ਅੰਮ੍ਰਿਤ ਪੀਨਾ।
ਕਹਿੰਦੇ ਹੇ ਪਰਮੇਸ਼ਰ ਜੀ, ਤੁਸੀਂ ਸਾਰਿਆਂ ਦੇ ਅੰਦਰ ਦੀ ਜਾਣਨ ਵਾਲੇ ਹੋ, ਤੁਸੀਂ ਸਿਆਣੇ ਹੋ, ਸਭ ਕੁਝ ਆਪ ਕਾਰਨ ਕਰਨ ਸਮਰੱਥ ਹੋ, ਸਭ ਕੁਝ ਆਪ ਕਰ ਰਹੇ ਹੋ। ਕਹਿੰਦੇ ਹੇ ਮੇਰੀ ਗਿਆਨ ਇੰਦਰੀਓ ਸਖੀਓ, ਪਰਮੇਸ਼ਰ ਨੇ ਮੇਰਾ ਮਨ ਮੋਹ ਲਿਆ ਹੈ, ਮੇਰਾ ਮਨ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗਿਆ ਗਿਆ ਹੈ। ਹੁਣ ਮੇਰਾ ਮਨ ਤੇ ਹਿਰਦਾ ਅੰਮ੍ਰਿਤ ਰੂਪੀ ਨਾਮ ਜਲ ਨਾਲ ਭਿੱਜਾ ਹੈ। ਆਤਮ ਰਾਮ ਸੰਸਾਰਾ। ਕਹਿੰਦੇ ਪਰਮੇਸ਼ਰ ਸੰਸਾਰ ਦੀ ਜਿੰਦ ਜਾਨ ਹੈ। ਸਾਚਾ ਖੇਲ ਤੁਮਾਰਾ। ਕਹਿੰਦੇ ਹੇ ਪਰਮੇਸ਼ਰ ਜੀ, ਚਾਹੇ ਸੰਸਾਰ ਨਾਸ਼ਵੰਤ ਹੈ, ਪਰ ਇਹ ਖੇਡ ਤਾਂ ਹੈ ਤੇਰਾ, ਸੱਚਾ ਹੈ ਜੋ ਦਿਸ ਰਿਹਾ ਹੈ। ਸੱਚ ਖੇਲ ਤੁਮਾਰਾ ਅਗੰਮ ਅਪਾਰਾ, ਤੁਧ ਬਿਨ ਕੌਣ ਬੁਝਾਏ। ਕਹਿੰਦੇ ਹੇ ਅਪਹੁੰਚ ਪਰਮੇਸ਼ਰ ਜੀ, ਇਹ ਜਿਹੜਾ ਸੰਸਾਰ ਦਾ ਸੱਚਾ ਖੇਡ ਆ, ਇਹ ਤੇਰੇ ਤੋਂ ਬਿਨਾਂ ਕੋਈ ਕਿਸੇ ਨੂੰ ਇਹਦੀ ਅਸਲੀਅਤ ਸਮਝਾ ਨਹੀਂ ਸਕਦਾ। ਸਿੱਧ ਸਾਧਿਕ ਸਿਆਣੇ ਕੇਤੇ, ਤੁਝ ਬਿਨ ਕਵਣ ਕਹਾਏ। ਕਾਲ ਬਿਕਾਲ ਭਏ ਦੇਵਾਨੇ, ਮਨ ਰਾਖਿਆ ਗੁਰ ਠਾਏ। ਨਾਨਕ ਅਵਗਣ ਸ਼ਬਦ ਜਲਾਏ, ਗੁਣ ਸੰਗਮ ਪ੍ਰਭ ਪਾਏ। ਕਹਿੰਦੇ ਹੇ ਪਰਮੇਸ਼ਰ ਜੀ, ਕਿੰਨੇ ਹੀ ਸਿੱਧ ਸਾਧਕ ਜੋ ਤੇਰੀ ਸਾਧਨਾ ਕਰ ਰਹੇ ਨੇ, ਸਾ ਸਾਧਨਾ ਤੇ ਰਾਹੀਂ ਪੁੱਜੇ ਹੋਏ ਕਿੰਨੇ ਸਿਆਣੇ, ਜਿਹਨੂੰ ਤੂੰ ਆਪਣਾ ਨਾਮ ਸਿਮਰਨ ਦੀ ਦਾਤ ਦਿੰਦਾ ਹੈ, ਉਹੀ ਤੇਰੇ ਸਿੱਧ ਸਾਧਕ ਬਣਦੇ ਨੇ, ਉਹੀ ਤੇਰੇ ਨਾਲ ਜਾਣ ਪਹਿਚਾਣ ਪਾਉਂਦੇ ਨੇ। ਤੇਰੇ ਤੋਂ ਬਿਨਾਂ ਤੇਰਾ ਸਿਮਰਨ ਕੋਈ ਕਰ ਨਹੀਂ ਸਕਦਾ, ਤੇਰੀ ਦਾਤ ਹੈ। ਕਹਿੰਦੇ ਜਿਸ ਜੀਵ ਦੇ ਕਹਿੰਦੇ ਗੁਰੂ ਦੀ ਕਿਰਪਾ ਸਦਕਾ ਮਨ ਸਥਿਰ ਹੋ ਗਿਆ, ਉਸ ਜੀਵ ਦਾ ਜੰਮਣ ਮਰਨ ਦਾ ਚੱਕਰ ਖਤਮ ਹੋ ਗਿਆ। ਨਾਨਕ ਜੀ ਕਹਿੰਦੇ ਨੇ, ਜਿਸ ਜੀਵ ਦੇ ਔਗਣ ਗੁਰੂ ਦੇ ਸ਼ਬਦ ਦੇ ਰਾਹੀਂ ਨਾਸ਼ ਹੋ ਗਏ, ਉਹਦੇ ਅੰਦਰ ਗੁਣ ਇਕੱਠੇ ਹੋ ਗਏ, ਗੁਣਾਂ ਦੀ ਬਰਕਤ ਸਦਕਾ ਉਸ ਜੀਵ ਨੇ ਪਰਮੇਸ਼ਰ ਨੂੰ ਪਾ ਲਿਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਰਾਗ ਸੂਹੀ ਮਹੱਲਾ ਪਹਿਲਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਵੋ ਸੱਜਣਾ ਹਉ ਦੇਖਾਂ ਦਰਸ਼ਨ ਤੇਰਾ ਰਾਮ, ਘਰ ਆਪਨੜੈ ਖੜੀ ਤੱਕਾਂ ਮੈਂ ਮਨ ਚਾਉ ਕਨੇਰਾ ਰਾਮ।
ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਮੇਰੇ ਹਿਰਦੇ ਘਰ ਵਿੱਚ ਵਸੋ। ਮੇਰੇ ਹਿਰਦੇ ਵਿੱਚ ਬੜੀ ਤਾਂਘ ਹੈ ਕਿ ਮੈਂ ਤੁਹਾਡਾ ਦੀਦਾਰ ਕਰਾਂ, ਮੈਂ ਤੁਹਾਡਾ ਰਸਤਾ ਤੱਕ ਰਹੀ ਹਾਂ। ਜੀਵ ਇਸਤਰੀ, ਮੇਰੇ ਮਨ ਵਿੱਚ ਬੜਾ ਚਾਅ ਹੈ ਪਰਮੇਸ਼ਰ ਨੂੰ ਮਿਲਣ ਦਾ। ਮਨ ਚਾਉ ਘਨੇਰਾ ਸੁਣ ਪ੍ਰਭ ਮੇਰਾ, ਮੈਂ ਤੇਰਾ ਪਰਵਾਸਾ। ਦਰਸ਼ਨ ਦੇਖ ਭਈ ਨਿਹ ਕੇਵਲ, ਜਨਮ ਮਰਨ ਦੁਖ ਨਾਸਾ। ਕਹਿੰਦੇ ਹੇ ਪਰਮੇਸ਼ਰ ਜੀ, ਮੇਰੇ ਮਨ ਵਿੱਚ ਤੁਹਾਡੇ ਦੀਦਾਰ ਲਈ ਬੜੀ ਤਾਂਘ ਹੈ। ਕਹਿੰਦੇ ਕਹਿੰਦੇ ਹੇ ਪਰਮੇਸ਼ਰ ਜੀ, ਮੈਨੂੰ ਤੇਰਾ ਹੀ ਆਸਰਾ ਹੈ। ਤੁਹਾਡਾ ਦਰਸ਼ਨ ਕਰਕੇ, ਦੀਦਾਰ ਕਰਕੇ ਮੈਂ ਨਿਰਇੱਛਤ ਹੋ ਗਈ ਹਾਂ, ਮੇਰੀ ਕੋਈ ਆਸਾ ਤ੍ਰਿਸ਼ਨਾ ਨਹੀਂ ਰਹਿ ਗਈ, ਮੈਂ ਨਿਰਲੇਪ ਹੋ ਗਈ ਹਾਂ, ਮੇਰਾ ਜਨਮ ਮਰਨ ਦਾ ਦੁੱਖ ਖਤਮ ਹੋ ਗਿਆ। ਸਗਲੀ ਜੋਤ ਜਾਤਾ ਤੂੰ ਸੋਈ, ਮਿਲਿਆ ਪਾਏ ਸੁਪਾਏ। ਨਾਨਕ ਸਾਜਨ ਕੋ ਬਲ ਜਾਈਐ, ਸਾਚ ਮਿਲੇ ਘਰ ਆਏ। ਕਹਿੰਦੇ ਹੇ ਪਰਮੇਸ਼ਰ ਜੀ, ਜਿਸ ਜੀਵ ਨੇ ਤੇਰਾ ਦੀਦਾਰ ਕਰ ਲਿਆ, ਉਸ ਨੂੰ ਹਰ ਇੱਕ ਵਿੱਚ ਤੇਰੀ ਜੋਤ ਨਜ਼ਰ ਆਉਂਦੀ ਹੈ। ਜਿਸ ਨੇ ਤੈਨੂੰ ਪਾ ਲਿਆ, ਉਹ ਸਰਬ ਵਿਆਪਕ ਤੈਨੂੰ ਦੇਖ ਰਿਹਾ। ਨਾਨਕ ਜੀ ਕਹਿੰਦੇ ਨੇ, ਆਪਣੇ ਪਰਮੇਸ਼ਰ ਤੋਂ ਸਦਾ ਹੀ ਸਦਕੇ ਜਾਈਏ। ਜਿਸ ਜੀਵ ਨੂੰ ਨਾਮ ਦੀ ਦਾਤ ਮਿਲ ਗਈ, ਉਸ ਨੂੰ ਪਰਮੇਸ਼ਰ ਮਿਲ ਗਿਆ। ਘਰ ਆਈਅੜੇ ਸਾਜਨਾ ਤਾਂ ਧਨ ਖਰੀ ਸਰਸੀ ਰਾਮ। ਹਰ ਮੋਹਿੜੀ ਸਾਚ ਸ਼ਬਦ ਠਾਕੁਰ ਦੇਖ ਰਹੰਸੀ ਰਾਮ। ਜਦੋਂ ਕਹਿੰਦੇ ਪਰਮੇਸ਼ਰ ਦਾ ਦੀਦਾਰ ਹੁੰਦਾ ਤਾਂ ਜੀਵ ਇਸਤਰੀ ਪ੍ਰਸੰਨ ਹੋ ਜਾਂਦੀ ਹੈ, ਉਸ ਦਾ ਹਿਰਦਾ ਖਿੜ ਜਾਂਦਾ ਹੈ, ਉਹ ਪਰਮੇਸ਼ਰ ਦੇ ਪਿਆਰ ਵਿੱਚ ਰੰਗੀ ਜਾਂਦੀ ਹੈ। ਸੱਚੇ ਦੇ ਸ਼ਬਦ ਦੇ ਰਾਹੀਂ ਉਹ ਪ੍ਰੇਮ ਰੰਗ ਵਿੱਚ ਰੰਗੀ ਜਾਂਦੀ ਆ, ਪਰਮੇਸ਼ਰ ਦਾ ਦੀਦਾਰ ਕਰਕੇ ਮੋਹੀ ਜਾਂਦੀ ਆ। ਗੁਣ ਸੰਗ ਰਹੰਸੀ ਖਰੀ ਸਰਸੀ, ਜਾ ਰਾਵੀ ਰੰਗ ਰਾਤੈ। ਅਵਗਣ ਮਾਰ ਗੁਣੀ ਘਰ ਛਾਇਆ, ਪੂਰੈ ਪੁਰਖ ਵਿਧਾਤੇ। ਜਿਸ ਜੀਵ ਨੇ ਕਹਿੰਦੇ ਪਰਮੇਸ਼ਰ ਦੇ ਗੁਣ ਇਕੱਠੇ ਕਰ ਲਏ, ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗੀ ਗਈ ਤੇ ਪਰਮੇਸ਼ਰ ਨੇ ਉਹਦਾ ਮਿਲਾਪ ਕਰਵਾ ਦਿੱਤਾ, ਉਹ ਬਹੁਤ ਖੁਸ਼ ਹੈ। ਉਹਦੇ ਅੰਦਰੋਂ ਔਗਣ ਖਤਮ ਹੋ ਗਏ, ਗੁਣ ਇਕੱਠੇ ਹੋ ਗਏ। ਇਹ ਸਭ ਕੁਛ ਪਰਮੇਸ਼ਰ ਨੇ ਢੋ ਢੁਕਾਇਆ ਉਸ ਜੀਵ ਜੀਵ ਇਸਤਰੀ ਦੇ ਆਪ ਦੇ ਨਾਲ ਮਿਲਾਪ ਲਈ।
ਤਸਕਰ ਮਾਰ ਵਸੀ ਪੰਚਾਇਣ, ਅਦਲ ਕਰੇ ਵਿਚਾਰੇ। ਨਾਨਕ ਰਾਮ ਨਾਮ ਨਿਸਤਾਰਾ, ਗੁਰਮਤਿ ਮਿਲੈ ਪਿਆਰੇ। ਉਸ ਜੀਵ ਇਸਤਰੀ ਦੇ ਅੰਦਰੋਂ ਕਹਿੰਦੇ ਜਿਹੜੇ ਪੰਜੇ ਕਾਮਾਦਿਕ ਵੈਰੀ ਨੇ ਉਹ ਖਤਮ ਹੋ ਗਏ ਤੇ ਉਹ ਪੰਚਾਇਣ ਬਣ ਗਈ, ਕਹਿੰਦੇ ਪ੍ਰਧਾਨ ਬਣ ਗਈ, ਉਹਦੇ ਵਿੱਚ ਗੁਣ ਆ ਗਏ। ਪਰਮੇਸ਼ਰ ਦਾ ਜਿਹੜਾ ਨਿਆਂ ਹੈ ਕਹਿੰਦੇ ਹਮੇਸ਼ਾ ਸੱਚਾ ਹੈ, ਵਿਚਾਰ ਕਰਕੇ ਆਪਣਾ ਨਿਆਂ ਕਰਦਾ ਹੈ। ਜਦੋਂ ਜੀਵ ਦੇ ਅੰਦਰ ਵਿਕਾਰ ਖਤਮ ਹੋ ਜਾਂਦੇ ਨੇ, ਗੁਣ ਇਕੱਠੇ ਕਰ ਹੁੰਦੇ ਨੇ, ਫਿਰ ਪਰਮੇਸ਼ਰ ਉਹ 'ਤੇ ਆਪਣੀ ਕਿਰਪਾ ਕਰਦਾ ਹੈ। ਨਾਨਕ ਜੀ ਕਹਿੰਦੇ ਨੇ ਪਰਮੇਸ਼ਰ ਦਾ ਨਾਮ ਜਪਿਆਂ ਹੀ ਇਸ ਸੰਸਾਰ ਦੇ ਭਵਜਲ ਤੋਂ ਤਰਿਆ ਜਾ ਸਕਦਾ ਹੈ। ਗੁਰੂ ਦੀ ਮੱਤ ਤੇ ਚੱਲਿਆਂ ਹੀ ਪਰਮੇਸ਼ਰ ਨਾਲ ਮਿਲਾਪ ਹੁੰਦਾ ਹੈ। ਵਰ ਪਾਈਅੜਾ ਬਾਲੜੀਏ, ਆਸਾ ਮਨਸਾ ਪੂਰੀ ਰਾਮ। ਪਿਰ ਰਾਵੜੀਏ ਸ਼ਬਦ ਰਲੀ, ਰਵ ਰਹਿਆ ਨਹਿ ਦੂਰੀ ਰਾਮ। ਜਿਸ ਜੀਵ ਨੇ ਕਹਿੰਦੇ ਜਿਸ ਜੀਵ ਇਸਤਰੀ ਨੇ ਪਰਮੇਸ਼ਰ ਰੂਪੀ ਵਰ ਪਾ ਲਿਆ, ਉਹਦੀ ਸਾਰੀ ਆਸਾ ਮਨਸਾ ਪੂਰੀ ਹੋ ਗਈ, ਉਹਨੂੰ ਫਿਰ ਕੋਈ ਤ੍ਰਿਸ਼ਨਾ ਨਹੀਂ ਰਹਿ ਜਾਂਦੀ। ਉਹ ਪਰਮੇਸ਼ਰ ਦੇ ਨਾਲ ਮਿਲਾਪ ਦਾ ਆਨੰਦ ਮਾਣਦੀ ਆ। ਗੁਰੂ ਦੇ ਸ਼ਬਦ ਦੇ ਰਾਹੀਂ ਪਰਮੇਸ਼ਰ ਦੇ ਨਾਲ ਜਾ ਮਿਲੀ, ਹੁਣ ਉਹਨੂੰ ਪਰਮੇਸ਼ਰ ਕਿਤੇ ਦੂਰ ਨਹੀਂ, ਅੰਗ ਸੰਗ ਜਾਪਦਾ ਹੈ। ਪ੍ਰਭ ਦੂਰ ਨ ਹੋਈ ਘਟ ਘਟ ਸੋਈ, ਤਿਸ ਕੀ ਨਾਰ ਸਬਾਈ। ਆਪੇ ਰਸੀਆ ਆਪੇ ਰਾਵੇ, ਜਿਉ ਤਿਸ ਦੀ ਵਡਿਆਈ। ਕਹਿੰਦੇ ਹਰ ਇੱਕ ਜੀਵ ਦੇ ਵਿੱਚ ਪਰਮੇਸ਼ਰ ਦੀ ਜੋਤ ਹੈ, ਹਰ ਇੱਕ ਜੀਵ ਦੇ ਵਿੱਚ ਪਰਮੇਸ਼ਰ ਵਸ ਰਿਹਾ ਹੈ, ਹਰ ਇੱਕ ਜੀਵ ਪਰਮੇਸ਼ਰ ਦਾ ਹੈ। ਆਪ ਹੀ ਕਹਿੰਦੇ ਪਰਮੇਸ਼ਰ ਜੀਵ ਨੂੰ ਆਨੰਦ ਬਖਸ਼ਣ ਵਾਲਾ ਹੈ, ਆਪੇ ਹੀ ਮਿਲਾਪ ਦੇਣ ਵਾਲਾ ਹੈ, ਜਿਵੇਂ ਉਸ ਦੀ ਰਜ਼ਾ ਹੈ ਉਹਦੇ ਵਿੱਚ। ਅਮਰ ਅਡੋਲ ਅਮੋਲ ਅਪਾਰਾ, ਗੁਰ ਪੂਰੈ ਸੱਚ ਪਾਈਐ। ਨਾਨਕ ਆਪੇ ਜੋਗ ਸਜੋਗੀ, ਨਦਰ ਕਰੇ ਲਿਵ ਲਾਈਐ। ਕਹਿੰਦੇ ਉਹ ਪਰਮੇਸ਼ਰ ਜੀ ਸਦਾ ਦੇ ਰਹਿਣ ਵਾਲਾ ਹੈ, ਉਹ ਡੋਲਣ ਵਾਲਾ ਨਹੀਂ ਹੈ, ਉਹਦੇ ਗੁਣਾਂ ਦਾ ਮੁੱਲ ਨਹੀਂ ਪਾਇਆ ਜਾ ਸਕਦਾ, ਅਪਰੰਪਰ ਹੈ। ਪੂਰੇ ਗੁਰੂ ਦੇ ਰਾਹੀਂ ਪਰਮੇਸ਼ਰ ਦੇ ਨਾਲ ਮਿਲਾਪ ਹੁੰਦਾ ਹੈ। ਫਿਰ ਨਾਨਕ ਜੀ ਕਹਿੰਦੇ ਨੇ ਜਿਸ ਜੀਵ ਤੇ ਪਰਮੇਸ਼ਰ ਆਪ ਮਿਹਰ ਦੀ ਨਜ਼ਰ ਕਰਦੇ ਨੇ, ਉਹਦੇ ਨਾਲ ਮਿਲਾਪ ਦਾ ਢੋ ਬਣਾ ਦਿੰਦੇ ਨੇ। ਫਿਰ ਉਹ ਜੀਵ ਸਦਾ ਪਰਮੇਸ਼ਰ ਵਿੱਚ ਲਿਵ ਜੋੜੀ ਰੱਖਦੇ ਨੇ।
ਪਿਰ ਉਚੜੀਐ ਮਾੜੜੀਐ ਤਿਹ ਲੋਆ ਸਿਰ ਤਾਜਾ ਰਾਮ। ਹਉ ਬਿਸਮ ਪਈ ਦੇਖ ਗੁਣਾ ਅਨਹਦ ਸ਼ਬਦ ਅਗਾਜਾ ਰਾਮ। ਕਹਿੰਦੇ ਉਹ ਪਰਮੇਸ਼ਰ ਬੜੇ ਉੱਚੇ ਮਹਿਲਾਂ ਵਾਲਾ ਹੈ, ਤਿੰਨਾਂ ਲੋਕਾਂ ਦਾ ਸਿਰਤਾਜ ਹੈ। ਕਹਿੰਦੇ ਉਹ ਕਹਿੰਦੇ ਉਹਦੇ ਗੁਣ ਦੇਖ ਕੇ ਮੈਂ ਜੀਵ ਇਸਤਰੀ ਬੜੀ ਅਚਰਜ ਵਿੱਚ ਹੋ ਗਈ। ਅਚਰਜਤਾ ਦੇ ਨਾਲ ਮੇਰੇ ਅੰਦਰ ਪਰਮਾਤਮਾ ਦੇ ਨਾਂ ਦੀ ਰੌਂ ਚੱਲਣ ਲੱਗ ਗਈ। ਜੋ ਪਰਮਾਤਮਾ ਦਾ ਜਿਹੜਾ ਹੈਗਾ ਅਨਹਦ ਨਾਦ ਸੰਸਾਰ ਦੇ ਵਿੱਚ ਸਭ ਜਗ੍ਹਾ ਤੇ ਹੈ। ਉਹ ਕਹਿੰਦੇ ਉਹਦੇ ਗੁਣ ਦੇਖ ਕੇ ਬਿਸਮਾਦ 'ਚ ਚਲੇ ਗਏ ਤਾਂ ਸਾਨੂੰ ਉਹ ਅਨਹਦ ਨਾਦ ਵੱਜਦਾ ਸੁਣਾਈ ਦੇਣ ਲੱਗ ਗਿਆ, ਉਹਦਾ ਅਨੁਭਵ ਹੋ ਗਿਆ। ਸ਼ਬਦ ਵਿਚਾਰੀ ਕਰਨੀ ਸਾਰੀ RAM ਨਾਮ ਨੀਸਾਣੋ। ਨਾਮ ਬਿਨਾ ਖੋਟੇ ਨਹੀਂ ਠਾਹਰ ਨਾਮ ਰਤਨ ਪਰਵਾਣੋ। ਜਿਸ ਜੀਵ ਨੇ ਕਹਿੰਦੇ ਗੁਰੂ ਦਾ ਸ਼ਬਦ ਵਿਚਾਰਿਆ, ਸ੍ਰੇਸ਼ਟ ਕਰਨੀ ਕੀਤੀ, ਪਰਮੇਸ਼ਰ ਦਾ ਨਾਮ ਜਪਿਆ, ਉਹਨੂੰ ਇੱਕ ਤਰ੍ਹਾਂ ਦਾ ਆਪਣਾ ਨਿਸ਼ਾਨ ਵਜੋਂ ਕਹਿੰਦੇ ਇਕੱਠਾ ਕਰ ਲਿਆ। ਜਿਵੇਂ ਉਹਨਾਂ ਦਾ ਨਿਸ਼ਾਨ ਬਣ ਗਿਆ ਕਿ ਪਰਮੇਸ਼ਰ ਦਾ ਨਾਮ ਧਨ ਇਹਨਾਂ ਦੇ ਕੋਲ ਹੈ। ਜਿਹੜੇ ਨਾਮ ਦਾ ਧਨ ਇਕੱਠਾ ਨਹੀਂ ਕਰਦੇ ਉਹ ਖੋਟੇ ਕੱਢੇ ਜਾਂਦੇ ਨੇ, ਉਹਨਾਂ ਨੂੰ ਪਰਮੇਸ਼ਰ ਦੇ ਦਰਬਾਰ ਦੇ ਵਿੱਚ ਜਗ੍ਹਾ ਨਹੀਂ ਮਿਲਦੀ ਹੈਗੀ। ਜਿਨ੍ਹਾਂ ਦੇ ਕੋਲ ਨਾਮ ਰਤਨ ਧਨ ਹੈ ਪਰਮੇਸ਼ਰ ਦਾ, ਉਹੀ ਪ੍ਰਵਾਨ ਹੁੰਦੇ ਨੇ। ਪਤ ਮਤ ਪੂਰੀ ਪੂਰਾ ਪਰਵਾਨਾ ਨਾ ਆਵੈ ਨਾ ਜਾਸੀ। ਨਾਨਕ ਗੁਰਮੁਖ ਆਪ ਪਛਾਣੈ ਪ੍ਰਭ ਜੈਸੇ ਅਵਿਨਾਸੀ। ਪਤ ਮਤ ਪੂਰੀ ਪੂਰਾ ਪਰਵਾਨਾ ਨਾ ਆਵੈ ਨਾ ਜਾਸੀ। ਨਾਨਕ ਗੁਰਮੁਖ ਆਪ ਪਛਾਣੈ ਪ੍ਰਭ ਜੈਸੇ ਅਵਿਨਾਸੀ। ਜਿਸ ਜੀਵ ਨੇ ਕਹਿੰਦੇ ਪਰਮੇਸ਼ਰ ਦਾ ਨਾਮ ਧਨ ਇਕੱਠਾ ਕੀਤਾ, ਉਹ ਪ੍ਰਵਾਨ ਹੋ ਗਿਆ, ਉਹਦਾ ਜੰਮਣ ਮਰਨ ਦਾ ਚੱਕਰ ਖਤਮ ਹੋ ਗਿਆ, ਆਵਾਗਮਨ ਖਤਮ ਹੋ ਗਿਆ। ਫਿਰ ਨਾਨਕ ਜੀ ਕਹਿੰਦੇ ਨੇ ਜੋ ਗੁਰੂ ਦੇ ਸਨਮੁਖ ਹੋ ਕੇ ਆਪਾ ਪਛਾਣ ਲੈਂਦੇ ਨੇ, ਉਹ ਉਸ ਅਵਿਨਾਸ਼ੀ ਪਰਮੇਸ਼ਰ ਦਾ ਰੂਪ ਹੀ ਹੋ ਜਾਂਦੇ ਨੇ। ਜਿਨ੍ਹਾਂ ਨੇ ਆਪਾ ਪਛਾਣਿਆ, ਆਤਮ ਰਾਮ ਪਛਾਣ ਲਿਆ, ਉਹ ਉਸ ਰਾਮ ਦਾ ਰੂਪ ਹੀ ਹੋ ਜਾਂਦੇ ਨੇ। ਰਾਮ ਉਹ ਜੋ ਹਰ ਇੱਕ ਜਗ੍ਹਾ ਤੇ ਰਮਿਆ ਹੋਇਆ ਹੈ, ਪੂਰਨ ਪਰਮੇਸ਼ਰ।
ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।